ਲਓ ਵੀ ਮਿੱਤਰੋ, ਤੁਹਾਨੂੰ ਨਾ ਤਿੰਨ ਟਰੈਕਟਰ ਦਿਖਾਉਣੇ ਆ ਮਹਿੰਦਰਾ ਵਾਲਿਆਂ ਦੇ, 235, 265 ਤੇ 475 ਬਈ।
ਮਹਿੰਦਰਾ ਦਾ ਖਜ਼ਾਨਾ ਜਾਂ ਦੋ ਤਿੰਨ ਘਰੇ ਖੜੇ ਆਪਣੇ ਕੋਲ।
ਆਓ ਕਿਸਾਨ ਭਰਾਵੋ, ਘੱਟ ਰੁਪਈਏ ਲਾਉਣੇ, ਛੋਟਾ ਬਹੁਤ ਟਰੈਕਟਰ ਖਰੀਦਣਾ ਤਾਂ ਤੁਹਾਨੂੰ ਅੱਜ ਬਈ ਤਿੰਨ ਟਰੈਕਟਰ ਦਿਖਾ ਰਹੇ ਆ ਮਹਿੰਦਰਾ ਵਾਲਿਆਂ ਦੇ। ਮਹਿੰਦਰਾ 235 ਬਾਰੇ ਦਿਓ ਵੀ ਪਹਿਲਾਂ ਜਾਣਕਾਰੀ।
ਮਹਿੰਦਰਾ 235 ਇੱਕ ਸਿਲੰਡਰ ਆ ਬਾਈ ਜੀ ਇਹ।
ਅੱਛਾ ਜੀ, ਇੱਕ ਸਿਲੰਡਰ ਆ।
ਹਾਂ, ਆਸ਼ੇ ਨਾਲੋਂ ਚੰਗਾ।
ਅੱਛਾ ਜੀ।
ਹਾਂ, ਲੈਫਟ DI ਵਾਲੀ ਹੈ ਇਹਦੇ।
ਅੱਛਾ ਜੀ, ਕੀ ਕੰਡੀਸ਼ਨ ਹੈ ਟਾਇਰਾਂ ਦੀ ਪਿੱਛੇ ਅੱਗੇ ਵਾ?
ਕੰਡੀਸ਼ਨ 35-40% ਟਾਇਰ ਹੈਗੇ ਆ।
ਅੱਛਾ ਵੀ।
ਇੰਜਨ ਕਿਹੜਾ ਟਰੈਕਟਰ ਦਾ ਰੁਪਈਏ ਦਾ ਰੁਪਈਏ ਹੀ ਪਿਆ, ਕਿਤੇ ਝਰੀਟ ਨਹੀਂ ਲੱਗੀ ਰੰਗ ਦੀ ਵੀ ਟਰੈਕਟਰ ਦੇ, ਕਿਤੇ ਝਰੀਟ ਵੀ ਨਹੀਂ।
ਅੱਛਾ, ਕੋਈ ਕਮੀ ਪੇਸ਼ੀ ਨਹੀਂ, ਕਿਤੇ ਝਰੀਟ ਨਹੀਂ ਲੱਗੀ ਹੈ। ਅੱਛਾ,
ਜੋ ਕੁਛ ਨਾਲ ਆ, ਡੰਡਾ ਫੱਟੀ ਨਾਲ ਆ।
ਕੋਈ ਪੇਂਟ ਵਗੈਰਾ ਵੀ ਨਹੀਂ ਲੱਗਦਾ ਹਨਾ, ਓਰੀਜਨਲ ਪਿਆ।
ਨਹੀਂ ਨਹੀਂ, ਕਿਤੇ ਵੀ ਨਹੀਂ ਬਾਈ ਜੀ, ਰਹਿਣ ਵਾਲਾ ਜਾਵਾਂ।
ਠੀਕ ਆ ਵੀ, ਤਾਂ ਡੰਡਾ ਫੱਟੀ ਸਾਰਾ ਕੁਝ ਨਾਲ ਹੈ ਹਨਾ।
ਡੰਡਾ ਨਾਲ ਆ, ਫੱਟੀ ਨਾਲ ਆ।
ਠੀਕ ਹੈ ਜੀ, ਤਾਂ ਵੀ ਕੀ ਰੇਟ ਰੱਖਿਆ ਹੋਇਆ ਇਹਦਾ?
ਰੇਟ ਇਹਦਾ 1.5 ਲੱਖ ਰੁਪਈਆ, 1.5 ਲੱਖ ਦੇ ਦਾਂ 1.35 ਦਾ।
1.5 ਲੱਖ। ਦੇਣਾ ਕਿੱਥੋਂ ਤੱਕ? 1.35 ਦਾ।
ਅੱਗੇ 475 ਬਾਈ,
ਅੱਛਾ ਜੀ, ਠੀਕ ਹੈ ਬਈ।
ਮੂਹਰਲੇ ਟਾਇਰ ਨਵੇਂ ਆ।
ਮੂਹਰਲੇ ਟਾਇਰ ਨਵੇਂ ਆ, ਠੀਕ।
ਹਾਂ, ਨਾਲ ਮਿਲੂਗਾ ਟਾਇਰਾਂ ਦਾ, ਬਿੱਲ ਨਾਲ।
ਟਾਇਰਾਂ ਦਾ ਬਿੱਲ ਨਾਲ ਮਿਲੂਗਾ। ਠੀਕ ਆ। ਪਿੱਛੇ ਵਾਲੇ 30 ਕੁ ਪੈਸੇ ਆ, ਜੇਕੇ ਦੇ ਆ ਕੰਪਨੀ ਦੇ ਹਨਾ।
ਮਗਰਲੇ 30 ਕੁ ਪੈਸੇ, 25-30 ਪੈਸੇ ਟਾਇਰ ਹੈ। ਹਾਂ,
ਠੀਕ ਹੈ ਜੀ, ਤੇ ਉਹ ਕੀ ਕੰਡੀਸ਼ਨ ਪਈ ਇੰਜਨ ਗੇਅਰ ਦੀ ਵੀਰੇ?
ਇੰਜਨ ਕਿਹੜਾ ਟਰੈਕਟਰ ਚੰਗਾ ਬਾਈ ਜੀ।
ਕੀ ਰੇਟ ਰੂਟ ਆ ਵੀ ਡਿਮਾਂਡ?
ਰੇਟ ਤਾਂ ਇਹਦਾ ਵੀਰੇ 1.25 ਲੱਖ ਰੁਪਈਆ।
ਅੱਛਾ, ਟਾਇਰਾਂ ਦੀ ਤਾਂ ਕੰਡਮ ਹੈ ਕੰਡੀਸ਼ਨ ਉਸ ਹਿਸਾਬ ਨਾਲ ਸਹੀ।
ਟਾਇਰ ਕੰਡਮ ਆ, ਉਸ ਹਿਸਾਬ ਨਾਲ ਦੱਸ ਦੇ ਆਪਾਂ ਟਰੈਕਟਰ ਦੇ 95,000 ਰੁਪਈਏ ਦਾ।
95 ਦਾ। ਅੱਛਾ, ਬਾਕੀ ਮਾਨਤਾਨ ਹੋ ਜੂ, ਚੰਗਾ
ਬਾਹ ਕੇ ਲੈ ਜੇ ਚੱਕਾ ਕਰਕੇ ਮਾਨਤਾਨ ਕਰ ਦਾਂਗੇ, ਚੰਗਾ ਕਰ ਦਾਂਗੇ।
ਚੰਗਾ ਕਰੋਗੇ। ਅੱਛਾ, ਠੀਕ ਹੈ ਵੀ।
ਹਾਂ,
ਤਾਂ ਫਿਰ ਅੱਗੇ ਦਿਖਾਓ ਵੀ ਗੌਰੀ। ਅੱਗੇ ਆ ਗਿਆ ਮਿੱਤਰੋ 265 DI Mahindra.
265 ਬਾਈ ਜੀ।
ਠੀਕ ਹੈ, ਇਹਦੀ ਕੰਡੀਸ਼ਨ ਵਧੀਆ ਪਈ ਹੈ ਹਨਾ।
ਕੰਡੀਸ਼ਨ ਬਾਈ ਰੁਪਈਏ ਦਾ ਰੁਪਈਆ।
ਠੀਕ ਹੈ।
ਠੀਕ ਹੈ, ਚੀਜ਼ਾਂ ਦੇਖ ਲਓ, ਰੁਪਈਏ ਦਾ ਰੰਗ ਤੇ ਕਿਤੇ ਵੀ ਝਰੀਟ ਨਹੀਂ ਲੱਗੀ ਮਰਗਾੜਾਂ ਨੂੰ ਛੱਡ ਕੇ।
ਅੱਛਾ ਜੀ।
ਠੀਕ ਹੈ, ਆਹ ਪਲੇਟ ਨਹੀਂ ਮਿਲਦੀ ਹੁੰਦੀ ਪਹਿਲੀ ਗੱਲ ਤਾਂ।
ਅੱਛਾ, ਨਾਲ ਦੀਆਂ ਪਈਆਂ ਨੇ ਜੇ।
ਠੀਕ ਹੈ ਜੀ, ਨਾਲ ਦੀ ਆ। ਇਹ ਹੈਂਡ ਬ੍ਰੇਕ ਨਾਲ ਦਾ ਪਿਆ ਆ, ਇੱਕ ਟਾਇਰ ਤੇ ਕਰਨ ਵਾਲਾ ਪੁਰਜਾ ਨਾਲ ਦਾ ਪਿਆ ਬਾਈ ਜੀ ਹਜੇ।
ਅੱਛਾ ਜੀ, ਠੀਕ ਆ।
ਠੀਕ ਹੈ ਨਾ। ਹੋਰ ਦੇਖੋ ਰਿੰਬ ਆ, ਲੈਂਕਾ ਲੂੰਕਾ ਦਾ ਸਾਰਾ ਕੁਝ ਮਿਲੂ ਬਈ ਟਰੈਕਟਰ ਦੇ ਨਾਲ ਯਾਰ।
ਬਾਕੀ ਡੰਡਾ ਫੱਟੀ ਛਤਰੀ।
ਠੀਕ ਹੈ, ਆਹ ਡੰਡਾ ਵੀ ਮੌਕੇ ਤੇ ਆਪਾਂ ਨਵਾਂ ਪਾ ਕੇ ਦੇ ਦਾਂਗੇ। ਹੋਰ ਦੱਸੋ।
ਅੱਛਾ, ਠੀਕ ਹੈ।
ਹਾਂ, ਬਾਕੀ ਇੱਧਰ ਆਇਓ ਬਾਈ ਜੀ, ਹੋਰ ਦਿਖਾਉਣੇ ਆਪਾਂ ਤੁਹਾਨੂੰ।
ਮਾਡਲ ਕਿੰਨਾ ਇਹ?
ਮਾਡਲ 93, ਸੈਲਫ ਸਟਾਰਟ ਆ, ਬਿਲਕੁਲ ਨਵੀਂ ਬੈਟਰੀ ਆ।
ਅੱਛਾ ਜੀ, ਨਵੀਂ ਬੈਟਰੀ ਆ।
ਹਾਂ, ਇੱਥੇ ਵੀ ਦੇਖ ਲਓ ਪਲੇਟ ਨਹੀਂ ਹੁੰਦੀ
ਬਿਲਕੁਲ ਬਿਲਕੁਲ, ਆ ਤਾਂ ਦੇਖੀ ਨਹੀਂ ਕਿਸੇ ਦੇ।
ਕਿਸੇ ਤੇ, ਦੇਖੀ ਨਹੀਂ ਯਾਰ, 92 93 ਤੇ ਮਿਲਦੇ ਨਹੀਂ।
ਹਾਂ,
ਠੀਕ ਹੈ, ਸ਼ੌਂਕੀਆ ਬੰਦੇ ਕੋਲੇ ਸੀਗਾ।
ਸ਼ੌਂਕੀ ਬੰਦੇ ਕੋਲ ਸੀ। ਤੇ ਇਹਦੇ ਵਿੱਚੋਂ ਕਿੰਨੀ ਛੂਟ ਕਰੋਗੇ ਤੇ ਦੇਣਾ ਕਿੰਨਾ?
ਛੂਟ ਇਹਦੇ ਚ ਆਪਾਂ ਕਰ ਦਾਂਗੇ 20,000 ਰੁਪਈਆ, 1,05,000 ਰੁਪਈਆ ਦਾ ਦੇ ਦਾਂਗੇ, 1.5 ਦਾ ਦੇ ਦਾਂਗੇ।
1.5 ਦਾ ਦੇ ਦਿਓਗੇ?
ਮੌਕੇ ਤੇ ਕੋਈ ਮਾਨਤਾਨ ਹੋਰ ਵੀ ਹੋ ਜਾਊਗਾ, ਚੰਗਾ ਹੀ ਹੋ ਜਾਊਗਾ।
ਹੋਰ ਘੱਟ ਕਰ, ਚੰਗਾ ਹੀ ਹੋ ਜੂ।
ਆਪਣੇ ਕੋਲ DI ਖੜੇ ਆ, ਇੱਕ ਖੜਾ 275 4 ਸਿਲੰਡਰ ਐਂਟਰ ਪੁਰਾਣਾ 92 ਮਾਡਲ, ਪਹਿਲੇ ਨਾ ਬੰਦੇ ਦੇ ਘਰੋਂ ਹੀ ਧਰਾ ਦਾਂਗੇ ਆਪਾਂ ਟਰੈਕਟਰ।
ਆਓ ਵੀ ਮਿੱਤਰੋ, swaraj 855 ਦਿਖਾਉਣੇ ਆ ਤੁਹਾਨੂੰ, ਬਹੁਤ ਸ਼ਾਨਦਾਰ ਤੇ ਅੱਛੀ ਕੰਡੀਸ਼ਨ ਦੇ ਵਿੱਚ ਹੈ, ਜਿਹੜਾ ਕਿ ਟਰੈਕਟਰ ਹੁਣ ਮਿੱਤਰੋ ਇਹ ਮਿਲਦਾ ਹੀ ਨਹੀਂ ਹੈ, ਮੈਨੂੰ ਲੱਗਦਾ ਬਹੁਤ ਘੱਟ ਮਾਡਲ ਮਿਲਦੇ ਆ। ਕੀ ਕੰਡੀਸ਼ਨ ਪਈ ਹੈ ਟਰੈਕਟਰ ਦੀ?
ਕੰਡੀਸ਼ਨ ਵਧੀਆ ਜੀ।
ਟਾਇਰਾਂ ਦੀ ਕੀ ਕੰਡੀਸ਼ਨ ਪਈ ਹੈ ਪਹਿਲਾਂ ਤਾਂ ਇਹ ਦੱਸੋ।
ਟਾਇਰਾਂ ਅੱਧੇ ਟਾਇਰ ਨੇ ਜੀ।
ਅੱਧੇ ਆ ਜੇਕੇ ਦੇ ਅੱਗੇ ਪਿੱਛੇ ਵਾਲੇ ਕੰਪਨੀ ਦੇ ਹਨਾ ਜੀ, ਅੱਗੇ ਵਾਲੇ ਜੀ MRF ਦੇ ਹਨਾ ਜੀ।
ਹਾਂਜੀ ਹਾਂਜੀ। ਹਾਂ ਹਾਂ, ਅੱਗੇ ਦੇਖੋ। ਹਾਂ, ਚਾਰੇ ਟਾਇਰ ਪੱਕੇ ਨੇ ਜੀ।
ਠੀਕ ਹੈ ਜੀ,
ਹਾਂਜੀ, ਇੰਜਣ ਗੇਅਰ ਦਾ ਓਕੇ ਟਰੈਕਟਰ।
ਬਿਲਕੁਲ ਓਕੇ ਆ।
ਹਾਂਜੀ, ਬਿਲਕੁਲ ਓਕੇ ਹੈ। ਕਿ ਸੁੱਕਾ ਹੀ ਪਿਆ ਜੀ।
ਅੱਛਾ, ਸੁੱਕਾ ਹੀ ਪਿਆ ਨਾ ਜੀ।
ਹਾਂਜੀ ਹਾਂਜੀ।
ਹਾਂ, ਤਾਂ ਜੀ ਕੀ ਰੇਟ ਰੱਖਿਆ ਹੋਇਆ?
155 ਦੇਣ ਲੈਣਾ ਜੀ।
ਅੱਛਾ, ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜਾਊਗਾ ਜੀ।
ਅੱਛਾ ਜੀ, ਮਾਡਲ ਇਹ ਕਿੰਨਾ ਕਿਹਾ?
90 ਜੀ।
90?
ਹਾਂਜੀ।
ਠੀਕ ਹੈ ਜੀ, ਤਾਂ ਰੇਟ 155 ਲਾਸਟ ਆ ਤੁਹਾਡਾ?
ਹਾਂਜੀ।
ਫੋਨ ਨੰਬਰ ਬੋਲ ਦਿਓ ਆਪਣਾ।
94175 81882।
94175 81882।
ਹਾਂਜੀ।
ਠੀਕ ਹੈ ਜੀ।